ਸਰ, ਅੱਜ ਕੀ ਜਾਣਕਾਰੀ ਆ?
ਕੱਲ੍ਹ ਮਿਤੀ ਨੌਂ ਚਾਰ ਚੌਵੀ ਨੂੰ ਸ਼ਾਮ ਦੇ ਟਾਈਮ ਲਗਭਗ ਸਾਢੇ ਛੇ ਵਜੇ ਦੇ ਕਰੀਬ ਅ- ਮੈਂ ਥਾਣੇ ਹਾਜ਼ਰ ਸੀ ਤਾਂ ਇਨਫੋਰਮੇਸ਼ਨ ਇੱਕ ਸੌ ਬਾਰਾਂ ਐਫ ਕੰਪਲੇਂਟ ਦੇ ਅ, ਦੇ ਸੰਬੰਧ ਵਿੱਚ ਆਪਾਂ ਨੂੰ ਕੰਪਲੇਂਟ ਆਈ ਸੀਗੀ ਕਿ ਆਪਣੇ ਵਾਰਡ ਨੰਬਰ ਦਸ ਵਿੱਚ ਇੱਕ ਲੇਡੀ ਜਾ ਰਹੀ ਸੀ, ਇੱਕ ਕੰਮ ਤੋਂ ਆ ਰਹੀ ਸੀ ਤੇ ਉਹਦਾ ਉਹਦੀਆਂ ਜਿਹੜੀਆਂ ਬਾਲੀਆਂ ਕੰਨਾਂ 'ਚ ਪਹਿਨੀਆਂ ਹੋਈਆਂ ਸੀ ਸੋਨੇ ਦੀਆਂ, ਉਹ ਸਨੈਚ ਹੋ ਗਈਆਂ। ਉਹ ਦੋ ਨਾਮਲੂਮ ਬੰਦੇ ਜਿਹੜੇ ਆ ਮੋਟਰਸਾਈਕਲ ਸਵਾਰ ਸੀ, ਉਹ ਕੰਨਾਂ 'ਚੋਂ ਖਿੱਚ ਕੇ ਲੈ ਗਏ ਸੀ। ਤੇ ਫਿਰ ਮੈਂ ਤੁਰੰਤ ਆਪਣੀ ਪੁਲਿਸ ਪਾਰਟੀ ਸਮੇਤ ਅਮ, ਮੌਕੇ ਵਾਲੀ ਜਗ੍ਹਾ ਤੇ ਪਹੁੰਚਿਆ ਤੇ ਉਸ ਗਲੀ ਵਿੱਚ ਲੱਗੇ ਹੋਏ ਸਾਰੇ ਸੀਸੀਟੀਵੀ ਫੁਟੇਜ ਜਿਹੜੇ ਆ, ਅਸੀਂ ਆਪਣੀ ਪੁਲਿਸ ਪਾਰਟੀ ਦੀਆਂ ਟੀਮਾਂ ਤਿਆਰ ਕੀਤੀਆਂ ਤੇ ਤਕਰੀਬਨ ਗਲੀ ਵਿੱਚ ਸਾਨੂੰ ਬੜੀ ਮਦਦ ਮਿਲੀ, ਸਾਰੇ ਲੋਕਾਂ ਨੇ ਕੋਆਪਰੇਟ ਕੀਤਾ। ਚਾਰ ਪੰਜ ਕੈਮਰੇ ਲੱਗੇ ਹੋਏ ਮਿਲੇ ਸੀ, ਉਹਨਾਂ ਨੂੰ ਅਸੀਂ ਖੰਗਾਲਿਆ ਤੇ ਜਿਹਦੇ ਵਿੱਚੋਂ ਸਾਨੂੰ ਉਹ ਸਨੈਚਰ ਜਿਹੜੇ ਮੁੰਡੇ ਸੀ ਦੋਨੋਂ, ਉਹਨਾਂ ਦੀਆਂ ਫੋਟੋਆਂ ਮਿਲ ਗਈਆਂ ਸੀਗੀਆਂ, ਫੋਟੋਆਂ, ਵੀਡੀਓ ਕਲਿੱਪ, ਔਰ ਕੋਸ਼ਿਸ਼ ਕੀਤੀ ਵੀ ਮੋਟਰਸਾਈਕਲ ਦਾ ਨੰਬਰ ਵੀ ਟਰੇਸ ਆਊਟ ਹੋਵੇ, ਪਰ ਥੋੜ੍ਹਾ ਧੁੰਦਲਾ ਹੋਣ ਕਰਕੇ ਨਹੀਂ ਹੋ ਸਕਿਆ। ਫਿਰ ਅਸੀਂ ਉਹ ਫੋਟੋਆਂ ਜਿਹੜੀਆਂ ਅਸੀਂ ਪਿਕ ਕਰਕੇ ਉਸ ਤੋਂ ਬਾਅਦ ਅਸੀਂ ਪਾਇਲ ਦੇ ਕੁਛ ਜਿਹੜੇ ਮੇਰੇ ਜਾਣਕਾਰ ਬੰਦੇ ਸੀਗੇ, ਉਹਨਾਂ ਨਾਲ ਅਸੀਂ ਸ਼ੇਅਰ ਕੀਤੀਆਂ, ਉਹਨਾਂ ਦੇ ਗਰੁੱਪਾਂ ਵਿੱਚ ਪਾਈਆਂ, ਤਾਂ ਉਹਦੇ ਵਿੱਚੋਂ ਸਾਨੂੰ ਫਿਰ ਥੋੜ੍ਹਾ ਮਦਦ ਮਿਲੀ। ਔਰ ਮਾਈ ਜਿਹੜੀ ਜਿਹਦੀ ਸਨੈਚਿੰਗ ਹੋਈ ਸੀ, ਉਸ ਮੁੰਡਾ ਉਹਦਾ ਲੜਕਾ ਸੀ, ਉਹਨੇ ਵੀ ਉੱਥੋਂ ਜਾਂਦਿਆਂ ਉਹਨਾਂ ਨੂੰ ਦੇਖਿਆ ਸੀਗਾ ਭੱਜੇ ਜਾਂਦਿਆਂ। ਤੇ ਮੁੱਢਲੀ ਤਫਤੀਸ਼ ਦੌਰਾਨ ਸਿਰਫ ਇਹੀ ਗੱਲ ਸਾਹਮਣੇ ਆਈ ਸੀਗੀ ਕਿ ਇੱਕ ਲਖਵੀਰ ਸਿੰਘ ਉਰਫ ਗਰਚਾ ਨਾਂ ਦਾ ਬ- ਲੜਕਾ ਹੈ ਜਿਹੜਾ ਮੋਟਰਸਾਈਕਲ ਬਾਈਕ ਚਲਾ ਰਿਹਾ ਸੀ, ਉਹਦੀ ਮਾਤਾ ਦੇ ਮੁੰਡੇ ਨੇ ਹੀ ਉਹਨੂੰ ਸ਼ਨਾਖਤ ਕਰ ਲਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਵੀਡੀਓ ਕਲਿੱਪ ਕਲੀਅਰ ਦਿਖਾਈ ਗਈ ਤੇ ਉਹ ਬਿਲਕੁਲ ਕਲੀਅਰ ਹੋ ਗਿਆ ਕਿ ਇਹੋ ਹੀ ਲੜਕਾ ਹੈ। ਤੇ ਉਹਦੇ ਘਰ ਬਾਰੇ ਫਿਰ ਅਸੀਂ ਟਰੇਸ ਆਊਟ ਉਹਨੂੰ ਲਾ ਕੇ ਕਰਕੇ ਤੇ ਮੁੜ ਕੇ ਉਹਦੇ ਘਰ ਦਾ ਪਤਾ ਲੱਗਾ ਕਿ ਮਕਸੂਦਰਾ ਰੋਡ ਤੇ ਇਹ ਰਹਿ ਰਿਹਾ। ਅਸੀਂ ਘਰ ਟਰੈਪ ਕੀਤਾ, ਰੇਡ ਕੀਤਾ ਤੇ ਇਮੀਡੀਏਟਲੀ ਜਿਹੜਾ ਸਾਨੂੰ ਪਤਾ ਲੱਗਾ ਕਿ ਇਹ ਬੰਦਾ ਵਾਰਦਾਤ ਕਰਨ ਤੋਂ ਬਾਅਦ ਇਹਦੇ ਘਰੇ ਨਹੀਂ ਆਇਆ, ਤਾਂ ਫਿਰ ਇਹ ਪਰਿਵਾਰ ਨਾਲ ਸੰਪਰਕ ਕੀਤਾ। ਹੋਰ ਦੀ ਅਸੀਂ ਪੁੱਛ ਪੜਤਾਲ ਤੇ ਇਹ ਗੱਲ ਸਾਰੀ ਕਲੀਅਰ ਹੋ ਗਈ। ਦੂਸਰਾ ਬੰਦਾ ਵੀ ਨਾਲ ਕਲੀਅਰ ਹੋ ਗਿਆ ਸੀ ਵੀ ਇਹ ਜਸਕੀਰਤ ਸਿੰਘ ਅਹ ਪੁੱਤਰ ਭਗਵੰਤ ਸਿੰਘ ਵਾਸੀ ਜਿਹੜਾ ਦੂਸਰਾ ਕੋਟਲੀ ਪਿੰਡ ਦਾ ਰਹਿਣ ਵਾਲਾ ਬੰਟੀ ਹੈ, ਜਿਹਦੇ ਖਿਲਾਫ ਪਹਿਲਾਂ ਵੀ ਕੋਈ ਐਨਡੀ ਦਾ ਮੁਕੱਦਮਾ ਦਰਜ ਹੈਗਾ। ਤੇ ਇਹਨਾਂ ਨੂੰ ਫਿਰ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਮਾਈ ਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੀ ਸਖਤੀ ਨਾਲ ਭਾਲ ਕਰਕੇ ਇਹਨਾਂ ਨੂੰ ਅਸੀਂ ਰਾਤ ਹੀ ਗ੍ਰਿਫਤਾਰ ਕਰ ਲਿਆ ਸੀਗਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀਆਂ ਇਹਨਾਂ ਨੇ ਬਾਲੀਆਂ ਸਨੈਚ ਕੀਤੀਆਂ ਸੀ ਮਾਤਾ ਦੀਆਂ, ਤੇ ਉਹ ਬਾਲੀਆਂ ਵੀ ਇਹਨਾਂ ਤੋਂ ਅਸੀਂ ਬਰਾਮਦ ਕਰ ਲਈਆਂ ਤੇ ਵਰਤ ਵਾਰਦਾਤ ਵਿੱਚ ਜਿਹੜਾ ਵਰਤਿਆ ਮੋਟਰਸਾਈਕਲ ਸੀ, ਉਹ ਵੀ ਬਰਾਮਦ ਕਰ ਲਿਆ।
ਇਸ ਖਾਸ ਗੱਲ ਕੀ ਆ ਸਰ, ਇਹ 'ਚ ਜਿਹੜਾ ਮੇਨ ਮੈਟਰ ਆ?
ਮੇਨ ਤਾਂ ਇਹ ਸਾਰੀ ਵਾਰਦਾਤ ਹੀ ਖਾਸ ਸੀਗੀ।
ਬਿਲਕੁਲ।
ਸਾਡੇ ਲਈ ਤਾਂ ਇਹ ਬੜੀ ਅਚੰਭੇ ਵਾਲੀ ਗੱਲ ਸੀ ਕਿ ਕਿਸੇ ਬਜ਼ੁਰਗ ਨਾਲ ਇਸ ਤਰ੍ਹਾਂ ਦੀ ਹੈਪਨਿੰਗ ਹੋ ਗਈ। ਪਰ ਇਹ ਜਦੋਂ ਅਸੀਂ ਇਸ ਦੌਰਾਨੇ ਅ, ਪੜਤਾਲ ਇਸ ਗੱਲ ਨੂੰ ਤੱਕ ਪਹੁੰਚੇ ਵੀ ਇਹ ਲਖਵੀਰ ਗਰਚਾ ਜਿਹੜਾ ਹੈ, ਇਹ ਕਿਸ ਤਰ੍ਹਾਂ ਦੀ ਕੈਟਾਗਰੀ ਦਾ ਬੰਦਾ ਹੈਗਾ, ਇਸ ਨੂੰ ਖੰਗਾਲਿਆ ਗਿਆ ਤੇ ਸਾਨੂੰ ਸਾਹਮਣੇ ਇਹ ਗੱਲ ਆਈ ਕਿ ਹਲੇ ਇੱਕ ਮਹੀਨਾ ਪਹਿਲਾਂ ਹੀ ਵਿਦੇਸ਼ ਕੈਨੇਡਾ ਤੋਂ ਵਾਪਸ ਆਇਆ ਔਰ ਤਕਰੀਬਨ ਸੱਤ ਸਾਲ ਇਹ ਬਾਹਰ ਲਾ ਕੇ ਆਇਆ ਇਹ। ਤੇ ਇਹ ਬੰਦਾ ਥੋੜ੍ਹਾ ਜਿਹਾ ਐਡਿਕਟਡ ਹੈਗਾ ਆ, ਨਸ਼ੇ ਨੁਸ਼ੇ ਲੈਣ ਦਾ ਆਦੀ ਹੈ ਤੇ ਦੂਸਰੇ ਬੰਦਿਆਂ ਨੂੰ ਜਿਹੜਾ ਇਹਦਾ ਸਾਥੀ ਆ, ਉਹ ਵੀ ਇਸੇ ਤਰ੍ਹਾਂ ਦਾ ਹੈਗਾ। ਤੇ ਇਸ ਕਰਕੇ ਬੜਾ ਹੀ ਅਜੀਬ ਜਿਹੀ ਗੱਲ ਸਾਹਮਣੇ ਆਈ ਹੈ ਕਿ ਬ- ਬੱਚਾ ਜਿਹੜਾ ਉਹ ਕੈਨੇਡਾ ਤੋਂ ਆਇਆ ਹੋਇਆ ਤੇ ਇਸ ਤਰ੍ਹਾਂ ਦਾ ਜਿਹੜਾ ਉਹ ਉਹਨੇ ਘਟਨਾ ਨੂੰ ਅੰਜਾਮ ਦਿੱਤਾ। ਬਹੁਤ ਹੀ ਜਿਹੜੀ ਵਿਲੱਖਣ ਜਿਹੀ ਗੱਲ ਲੱਗ ਰਹੀ ਸੀਗੀ ਤੇ ਤਾਂ ਇਸ ਅ, ਬਹੁਤ ਹੀ ਜ਼ਿਆਦਾ ਅਸੀਂ ਡੀਪਲੀ ਜਾਂਦੇ ਹੋਏ ਇਹ ਵਾਰਦਾਤ ਨੂੰ ਅਸੀਂ ਲਗਭਗ ਦੋ ਤਿੰਨ ਘੰਟਿਆਂ 'ਚ ਅਸੀਂ ਟਰੇਸ ਕਰ ਲਿਆ ਸੀ।
ਦੱਸਣ ਚ ਆਉਂਦਾ ਤੁਹਾਡੇ ਵੀ ਇਹ ਕੈਨੇਡਾ ਤੋਂ ਆਇਆ, ਕੈਨੇਡਾ ਤੋਂ ਆ ਕੇ ਵਾਰਦਾਤ ਕੀਤੀ, ਇਹ ਤੁਹਾਡੇ ਥੋੜਾ ਅਚੰਭਾ ਜਿਹਾ ਲੱਗਦਾ, ਕੀ ਇਹਦਾ ਅਹ, ਵਿਸ਼ੇ ਤੇ ਆ?
ਮ- ਵਾਰਦਾਤ ਤੋਂ ਬਾਅਦ ਜਦੋਂ ਇਹਦਾ ਨਾਂ ਸਾਹਮਣੇ ਆਇਆ ਤੇ ਅਸੀਂ ਪੁੱਛ ਪੜਤਾਲ ਕੀਤੀ ਹੈ। ਕੁਝ ਜਿਹੜੇ ਬੰਦੇ ਜਾਣਕਾਰ ਸੀ, ਉਹਨਾਂ ਨੇ ਵੀ ਇਸ ਚੀਜ਼ ਬਾਰੇ ਬੜਾ ਮਤਲਬ ਗੰਭੀਰਤਾ ਨਾਲ ਲਿਆ ਕਿ ਲੜਕਾ ਹੁਣੇ ਹੀ ਇਹ ਸੱਤ ਸਾਲ ਬਾਅਦ ਕੈਨੇਡਾ ਤੋਂ ਆਇਆ ਵੀ ਇਸ ਤਰ੍ਹਾਂ ਦਾ ਕੋਈ ਵਾਰਦਾਤ ਨਹੀਂ ਕਰ ਸਕਦਾ। ਲੇਕਿਨ ਸੀਸੀਟੀਵੀ ਫੁਟੇਜ ਨੂੰ ਦੇਖਣ ਤੋਂ ਬਾਅਦ ਔਰ ਇਸ ਬ- ਬੱਚੇ ਨੂੰ ਮਿਲਣ ਤੋਂ ਬਾਅਦ, ਜਦੋਂ ਅਸੀਂ ਇਹਨੂੰ ਇਹ ਵਾਰਦਾਤ ਕਰਨ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਸੀ, ਤੇ ਇਹ ਗੱਲਾਂ ਬਿਲਕੁਲ ਸਪਸ਼ਟ ਹੋ ਗਈਆਂ ਕਿ ਇਹਨੇ ਵੱਲੋਂ ਹੀ ਵਾਰਦਾਤ ਕੀਤੀ ਗਈ ਹੈ ਤੇ ਇਹਦੇ ਕੋਲੋਂ ਹੀ ਅਸੀਂ ਜਿਹੜਾ ਅ, ਚੋਰੀ ਹੋਈ ਸਨੈਚ ਕੀਤੀਆਂ ਗਈਆਂ ਵਾਲੀਆਂ, ਉਹ ਬਰਾਮਦ ਕੀਤੀਆਂ।
ਤੇ ਹੋਰ ਵੀ ਇਹਦਾ ਰਿਮਾਂਡ ਵੀ ਲੈ ਕੇ ਕੁਛ ਪੁੱਛ ਅੱਗੇ ਅੱਗੇ ਪੁੱਛਗਿੱਛ ਹੋ ਰਹੀ ਆ?
ਆ, ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਹੋਰ ਵੀ ਅਸੀਂ ਇਹਨਾਂ ਤੋਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਕੋਈ- ਕੋਈ ਹੋਰ ਵਾਰਦਾਤ ਜਾਂ ਕੋਈ ਹੋਰ ਏਰੀਆ ਵਿੱਚ ਇੱਦਾਂ ਦੀਆਂ ਘਟਨਾਵਾਂ ਨਾ ਕੀਤੀਆਂ ਹੋਣ।
ਅੱਗੇ ਕੋਈ ਇਹਦੀ ਬੈਕਗ੍ਰਾਉਂਡ ਹੈਗੀ ਆ ਕੋਈ ਇਦਾਂ ਦੀ ਜਿਹੜੀ ਕ੍ਰਿਮੀਨਲ ਟਾਈਪ ਆ ਇਹਦੀ?
ਜਿਹੜਾ ਲਖਵੀਰ ਸਿੰਘ ਹੈਗਾ ਗਰਚਾ, ਉਹਦੀ ਤਾਂ ਕੋਈ ਇਸ ਤਰ੍ਹਾਂ ਦੀ ਬੈਕਗ੍ਰਾਉਂਡ ਨਹੀਂ ਹੈਗੀ, ਬਟ ਜਿਹੜਾ ਦੂਸਰਾ ਦੋਸ਼ੀ ਇਹਦੇ ਨਾਲ ਹੈਗਾ ਜਸਕੀਰਤ ਸਿੰਘ, ਉਹਦੇ ਖਿਲਾਫ ਇੱਕ ਐਨਡੀ ਦਾ ਮਾਮਲਾ ਸੰਗਰੂਰ ਵਿੱਚ ਦਰਜ ਹੈਗਾ।
ਸਰ, ਨੌਜਵਾਨਾਂ ਵੱਲੋਂ ਜਦੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜੀ, ਇਹਨਾਂ ਦੇ ਮੂੰਹ ਢਕੇ ਹੋਏ ਸੀਗੇ ਜੀ?
ਨਹੀਂ, ਮੂੰਹ ਇਹਨਾਂ ਦੇ ਨੰਗੇ ਸੀਗੇ, ਪਰ ਜਦੋਂ ਅਸੀਂ ਵਾਰਦਾਤ ਹੋਣ ਤੋਂ ਬਾਅਦ ਗਲੀ ਵਿੱਚ ਪਹੁੰਚੇ ਹਾਂ, ਉੱਥੇ ਇੱਕ ਇਕੱਠੀਆਂ ਹੋਈਆਂ ਕੁਝ ਲੇਡੀਜ਼ ਨੇ ਸਾਨੂੰ ਦੱਸਿਆ ਕਿ ਇਹ ਲੜਕਿਆਂ ਨੂੰ ਮਤਲਬ ਇੱਕ ਦੋ ਦਿਨ, ਚਾਰ ਦਿਨ ਤੋਂ ਪਹਿਲਾਂ ਤੋਂ ਅਸੀਂ ਵਾਚ ਕਰ ਰਹੀਆਂ, ਇਹ ਅਕਸਰ ਇਸ ਗਲੀ 'ਚ ਗੇੜਾ ਗੂੜਾ ਮਾਰਦੇ ਆ ਤੇ ਮੁੜ ਕੇ ਫਿਰ ਚਲੇ ਜਾਂਦੇ ਸੀਗੇ। ਇੱਥੋਂ ਇਹ ਸਾਫ਼ ਜ਼ਾਹਰ ਸੀਗੇ ਕਿਸ ਤਰ੍ਹਾਂ ਦੀ ਇਹ ਤਿੰਨ ਚਾਰ ਦਿਨ ਤੋਂ ਰੈਕੀ ਕਰ ਰਹੇ ਸੀ।
ਸਰ, ਇੱਕ ਲਾਸਟ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੇ ਆ ਸਰ, ਬਹੁਤ ਇੱਕ ਇਹ ਵੀ ਅਚੰਭੇ ਵਾਲੀ ਗੱਲ ਲੱਗ ਰਹੀ ਹੈ, ਜਿਹੜਾ ਨੌਜਵਾਨ ਕੈਨੇਡਾ ਤੋਂ ਆਇਆ ਸਰ, ਸਰ ਆਪਣੇ ਸ਼ਹਿਰ ਦੇ ਵਿੱਚ ਹੀ ਉਹ ਵੀ ਬਿਨਾਂ ਮੂੰਹ ਢੱਕ ਕੇ ਵਾਰਦਾਤ ਨੂੰ ਕਿਵੇਂ ਅੰਜਾਮ ਹੋਏ ਸਨ, ਇਹ ਥੋੜ੍ਹੀ ਜਿਹੀ ਹੈਰਾਨੀਜਨਕ ਹੈ ਜੀ ਗੱਲ।
ਪਰ ਸਾਹਮਣੇ ਆਏ ਤੱਥਾਂ ਤੋਂ ਇਹ ਆ ਵੀ ਥੋੜ੍ਹਾ ਬੰਦਾ ਅਬਿਊਜ਼ ਐਡਿਕਟਡ ਹੈਗਾ ਇਹ, ਸੋ ਉਹਦੇ ਉਸੇ ਦੀ ਤੋੜ ਕਰਕੇ ਕੰਮ ਕੋਈ ਨਹੀਂ ਕਰ ਰਿਹਾ ਤੇ ਇਹਦੇ ਅਮ, ਪਰਿਵਾਰ ਵੱਲੋਂ ਵੀ ਇਹਨੂੰ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਹੈਲਪ ਨਹੀਂ ਹੈਗੀ। ਇਹਦੇ ਤੋਂ ਸਾਡੇ ਪਰਿਵਾਰ ਵਾਲੇ ਵੀ ਥੋੜ੍ਹੇ ਪਰੇਸ਼ਾਨ ਨੇ।
ਧੰਨਵਾਦ ਸਰ।
ਓਕੇ।